ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ ਤੇ Punjabi University ਜਿਹੜੀਆਂ ਇੱਥੇ ਕੁਝ ਪਰੰਪਰਾਵਾਂ ਨੇ, ਟ੍ਰੈਡੀਸ਼ਨਸ ਨੇ, ਉਹਨਾਂ ਚੋਂ ਸਭ ਤੋਂ ਵਧੀਆ ਗੱਲ ਇਹ ਹੈ ਕਿ ਵੱਖ-ਵੱਖ ਪੱਧਰ ਤੇ ਅਕਾਦਮਿਕ ਪ੍ਰੋਗਰਾਮ ਕਰਾਏ ਜਾਂਦੇ ਆ, ਡਿਸਕਸ਼ਨ ਹੁੰਦੀ ਹੈ, ਮੁੱਦਿਆਂ ਤੇ ਗੱਲ ਹੁੰਦੀ ਹੈ। ਤੇ ਉਹਦੇ 'ਚ ਇਹ ਨਹੀਂ ਹੁੰਦਾ ਕਿ ਸਾਰੇ ਪ੍ਰੋਗਰਾਮ ਜਿਹੜੇ ਹੈ ਉਹਨਾਂ ਦਾ ਆਯੋਜਨ ਜਿਹੜਾ ਉਹ ਵਿਭਾਗ ਜਾਂ ਪ੍ਰੋਫੈਸਰ ਕਰਨ। ਜਦੋਂ ਵਿਦਿਆਰਥੀ ਰਲ ਕੇ ਜਾਂ ਖੋਜਾਰਥੀ ਰਲ ਕੇ ਕੋਈ ਕੰਮ ਕਰਦੇ ਆ, ਉਹ ਮੈਨੂੰ ਬਹੁਤ ਚੰਗਾ ਲੱਗਦਾ। ਤੇ ਗੋਸ਼ਟ ਦੇ ਜਿਹੜੇ ਪ੍ਰੋਗਰਾਮ ਆ ਉਹ ਉਸ ਕੜੀ 'ਚ ਆਉਂਦੇ ਆ ਔਰ ਇਸ ਕਰਕੇ ਵਧੀਆ ਹੁੰਦੇ ਆ, ਅੱਛੀ ਵਿਚਾਰ ਚਰਚਾ ਹੁੰਦੀ। ਪਹਿਲੀ ਗੱਲ ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਜਿਹੜਾ ਇਹਨਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੇ ਬਹੁਤ ਸਾਰੇ ਵਿਦਵਾਨਾਂ ਨੂੰ ਸੱਦਿਆ ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਆ। ਮੈਂ ਕੋਈ ਲੰਮੀ ਗੱਲ ਨਹੀਂ ਕਰਨੀ। ਗੱਲ ਇਹ ਹੈ ਕਿ ਫੈਸਲੇ ਕਿਵੇਂ ਲਏ ਜਾਣ। ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਉਹ ਗੱਲ ਕਰਾਂ ਜਿਹੜੀ ਇਹਨਾਂ ਵਿਦਵਾਨਾਂ ਨੇ ਨਹੀਂ ਕਰਨੀ, ਪਰ ਮੈਨੂੰ ਨਹੀਂ ਪਤਾ ਇਹ ਗੇਮ ਥਿਅਰੀ ਮੈਨੂੰ ਕਰਨੀ ਪੈ ਰਹੀ ਹੈ ਕਿਉਂਕਿ ਮੇਰੇ ਕੋਲ ਸਭ ਨੂੰ ਸੁਣਿਆ ਨਹੀਂ ਜਾਣਾ। ਤੇ ਮੈਂ ਤੇ ਸਿਰਫ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਸਮਾਜ ਆ ਜਾਂ ਜਿਹੜੀ ਦੁਨੀਆ ਹੈ ਮਨੁੱਖ ਦੀ ਜਿਹੜੀ ਦੇ ਘੇਰੇ 'ਚ ਆਉਂਦੀ ਹੈ, ਉਹਦੇ 'ਚ ਅਸੀਂ ਪਿੰਡਾਂ, ਸ਼ਹਿਰਾਂ, ਕਸਬਿਆਂ, ਸੂਬਿਆਂ, ਜ਼ਿਲ੍ਹਿਆਂ, ਤਹਿਸੀਲਾਂ ਇਹਨਾਂ 'ਚ ਵੰਡੇ ਹੋਏ ਹਾਂ। ਤੇ ਹਮੇਸ਼ਾ ਇਸ ਤਰ੍ਹਾਂ ਲੱਗਦਾ ਵੀ ਫੈਸਲੇ ਕਿਤੇ ਉੱਪਰ ਹੋ ਰਹੇ ਆ ਤੇ ਉਹ ਸਾਡੇ ਤੇ ਲਾਗੂ ਹੋ ਰਹੇ। ਸੋ ਜੇ ਇਹ ਸਵਾਲ ਪੁੱਛਿਆ ਜਾਵੇ ਵੀ ਫੈਸਲੇ ਕਿਵੇਂ ਲਏ ਜਾਣ, ਤੇ ਮੈਂ ਇਹ ਕਵਾਂਗਾ, ਇੱਕੋ ਹੀ ਗੱਲ ਮੈਂ ਤੁਹਾਡੇ ਨਾਲ ਕਰਨੀ, ਜ਼ਿਆਦਾ ਨਹੀਂ ਕਰਨੀ ਹੈ, ਕਿ ਜਿਸ ਪੱਧਰ ਤੇ ਮਨੁੱਖ ਜੀ ਰਿਹਾ ਹੈ, ਜਿਸ ਪੱਧਰ ਤੇ ਉਹ ਆਰਗੇਨਾਈਜ਼ਡ ਹੈ, ਫੈਸਲੇ ਉਸ ਪੱਧਰ ਤੇ ਲੈਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਵੇ। ਕੀ ਉਹ ਥਾਣੇਦਾਰ ਜ਼ਿਆਦਾ ਕੰਪੀਟੈਂਟ ਹੈ ਫੈਸਲਾ ਕਰਾਉਣ ਦੀ ਪਿੰਡ ਦੇ ਸਰਪੰਚ ਨਾਲੋਂ? ਕੀ ਚੰਡੀਗੜ੍ਹ 'ਚ ਬੈਠੀ ਜਿਹੜੀ ਜਿਹੜੇ ਹੈਗੇ ਆ ਮਿਨਿਸਟਰ ਜਾਂ ਜਿਹੜੇ ਲੋਕ ਨੇ ਉਹ ਜ਼ਿਆਦਾ ਕੰਪੀਟੈਂਟ ਨੇ ਵੀ ਪਿੰਡਾਂ ਦਾ ਡਰੇਨੇਜ ਸਿਸਟਮ ਕੀ ਕੀ ਹੋਣਾ ਚਾਹੀਦਾ? ਸੋ ਜਿੰਨਾ ਚਿਰ ਅਸੀਂ, ਮੈਨੂੰ ਪਤਾ ਹੈ ਕਿ ਅੱਜ ਦੀ ਜਿਹੜੀ ਸਾਰੀ ਇਕਨੋਮੀ ਹੈ ਉਹ ਸੈਂਟਰਲਾਈਜੇਸ਼ਨ ਦੇ ਪ੍ਰਿੰਸੀਪਲਸ ਤੇ ਚੱਲ ਰਹੀ ਹੈ ਕਿ ਸਾਰਾ ਟੈਕਸ ਪਹਿਲੇ ਦਿੱਲੀ ਨੂੰ ਤੋਰੋ ਤੇ ਮੁੜ ਕੇ ਉਹਨਾਂ ਕੋਲ ਮੰਗਣ ਜਾਓ। ਕਿਉਂ? ਸੋ ਮੈਂ ਤਾਂ ਇੱਕ ਹੀ ਗੱਲ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਕਿ ਜਿਹੜੇ ਸਕੇਲ ਤੇ, ਜਿਸ ਪੱਧਰ ਤੇ ਮਨੁੱਖ ਜਿਉਂਦਾ ਹੈ, ਵੱਧ ਤੋਂ ਵੱਧ ਫੈਸਲੇ ਉਸ ਪੱਧਰ ਤੇ ਹੀ ਹੋਣੇ ਚਾਹੀਦੇ ਆ। ਉਹ ਕਿਵੇਂ? ਔਰ ਗੱਲ ਸਾਰੀ ਇਹ ਤੋਂ ਉਲਟ ਚੱਲ ਰਹੀ ਹੈ ਕਿ ਸਾਰੇ ਫੈਸਲੇ ਉੱਪਰੋਂ ਹੋ ਕੇ ਥੱਲੇ ਨੂੰ ਆ ਰਹੇ ਹੈ। ਮੈਂ ਕਹਿੰਦਾ ਵੀ ਥੱਲਿਓਂ ਹੋ ਕੇ ਉੱਪਰ ਨੂੰ ਜਾਣੇ ਚਾਹੀਦੇ ਆ। ਜੇ ਕੋਈ ਪਿੰਡ ਬਹੁਤ ਹੀ ਇਹੋ ਜਿਹਾ ਫੈਸਲਾ ਕਰ ਲੈਂਦਾ ਕਿ ਜਿਹੜਾ ਬਾਕੀ ਦੇ ਸਮਾਜ ਨੂੰ ਨਹੀਂ ਮਨਜ਼ੂਰ, ਤੇ ਫਿਰ ਅਸੀਂ ਉੱਥੇ ਪਰੇ ਭੇਜੀਏ, ਹੋਰ ਦਸ ਵੀਹ ਸਰਪੰਚ ਜਿਹੜੇ ਸਿਆਣੇ ਉਹਨਾਂ ਨੂੰ ਭੇਜੀਏ ਵੀ ਇਹ ਤੁਸੀਂ ਕੀ ਕਰ ਰਹੇ ਹੋ ਆਪਣੇ ਪਿੰਡ 'ਚ, ਆਪਾਂ ਕੋਈ ਇਹੋ ਜਿਹਾ ਕੰਮ ਕਰੀਏ ਜਿਹੜਾ ਸਮਾਜ ਨੂੰ ਅੱਗੇ ਲੈ ਕੇ ਜਾਵੇ। ਇਹਦੇ ਨਾਲੋਂ ਵੀ ਅਸੀਂ ਫਰਮਾਨ ਜਾਰੀ ਕਰ ਦਈਏ ਵੀ ਸਾਰੀਆਂ ਪੰਚਾਇਤਾਂ ਇਹ ਕਰਨਗੀਆਂ, ਸਾਰੀਆਂ ਬੋਰਡ ਆਫ ਸਟੱਡੀ ਇਹ ਕੋਰਸ ਬਣਾਉਣਗੀਆਂ, ਯੂ ਜੀ ਸੀ ਉੱਥੋਂ ਬਣਾਈ ਜਾਂਦੀ ਹੈ ਜਿਹਨਾਂ ਨੂੰ ਕਹਿੰਦੇ ਆ ਸੈਂਪਲ। ਯੂ ਜੀ ਸੀ ਦਾ ਕੰਮ ਸਿਲੇਬਸ ਬਣਾਉਣਾ ਕਿਉਂ?
ਯੂਜੀਸੀ ਦਾ ਕੰਮ ਗ੍ਰਾਂਟਾਂ ਦੇਣਾ ਸੀ, ਉਹ ਗ੍ਰਾਂਟਾਂ ਦੇ ਨਾਲ ਨਾਲ ਸਾਨੂੰ ਸਿਲੇਬਸ ਵੀ ਤੋਲ ਤੋਲ ਕੇ ਭੇਜ ਰਹੇ ਹੈ। ਸੋ ਸੈਂਟਰਲਾਈਜੇਸ਼ਨ ਦੀ ਬਜਾਏ ਡੀਸੈਂਟਰਲਾਈਜੇਸ਼ਨ ਕੀਤੀ ਜਾਵੇ। ਉਹ ਡੀਸੈਂਟਰਲਾਈਜੇਸ਼ਨ ਡਿਸੀਜਨ ਮੇਕਿੰਗ ਜਿਹੜੀਆਂ ਪ੍ਰੋਸੈਸਸ ਨੇ, ਉਹਨਾਂ 'ਚ ਆਪਸ 'ਚ ਸਿਨਰਜੀ ਪੈਦਾ ਕੀਤੀ ਜਾਵੇ ਤੇ ਜਿਹੜੀਆਂ ਉੱਪਰ ਫੋਰਮ ਬਣਿਆ ਉਹ ਮੋਡਰੇਟਰ ਦਾ ਕੰਮ ਕਰਨ ਤੇ ਸਿਰਫ ਇਹ ਗੱਲ ਦੱਸਣ ਵੀ ਆਹ ਸਾਡਾ ਜਿਹੜਾ ਓਵਰਆਲ ਜੀਣ ਦਾ ਤਰੀਕਾ ਜਾਂ ਸਾਡਾ ਸੰਵਿਧਾਨ ਆ, ਜੋ ਅਸੀਂ ਸਾਰੇ ਗੁੱਡਵਿਲ ਗੁੱਡਨੈਸ ਦੇ ਪ੍ਰਿੰਸੀਪਲਸ ਨਾਲ, ਉਹਦੇ ਨਾਲ ਇਹ ਥੋੜ੍ਹਾ ਜਿਹਾ ਤੁਹਾਡਾ ਫੈਸਲਾ ਮੇਲ ਨਹੀਂ ਖਾਂਦਾ, ਇਹਨੂੰ ਮੁੜ ਵਿਚਾਰੋ, ਨਾ ਕਿ ਇਹ ਵੀ ਫੈਸਲੇ ਹੀ ਸਾਰੇ ਉੱਪਰੋਂ ਕਰਕੇ ਥੱਲੇ ਨੂੰ ਭੇਜੇ ਜਾਣ। ਪਹਿਲੀ ਗੱਲ ਤੇ। ਦੂਸਰੀ ਗੱਲ ਇਹ ਹੈ ਕਿ ਜਿੰਨੀਆਂ ਮਰਜ਼ੀ ਤੁਸੀਂ ਵਿਚਾਰ ਧਾਰਾਵਾਂ ਲੈ ਲਓ, ਮਨੁੱਖ ਦੇ ਜਿਹੜੇ ਬੇਸਿਕ, ਜਿਨ੍ਹਾਂ ਨੂੰ ਅਸੀਂ ਹਿਊਮਨ ਰਾਈਟਸ ਕਹਿੰਦੇ ਜਾਂ ਮਨੁੱਖੀ ਅਧਿਕਾਰ ਕਹਿੰਦੇ ਆ, ਉਹਨਾਂ ਨੂੰ ਕੋਈ ਨਹੀਂ ਕਹਿੰਦਾ ਵੀ ਇਹ ਨਹੀਂ ਹੋਣੇ ਚਾਹੀਦੇ। ਹਰ ਮਨੁੱਖ ਦੇ ਅਧਿਕਾਰ ਨੇ, ਮਨੁੱਖੀ ਅਧਿਕਾਰ ਨੇ, ਜਿਹੜੇ ਹੋਰ ਕਿਸੇ ਮਨੁੱਖ ਦੇ ਅਧਿਕਾਰਾਂ 'ਚ ਦਖਲ ਨਹੀਂ ਦਿੰਦੇ। ਉਹਨਾਂ ਦੇ ਉੱਤੇ ਜਿਹੜੇ ਫੈਸਲੇ ਚੋਟ ਕਰਦੇ ਆ, ਉਹ ਫੈਸਲੇ ਨਹੀਂ ਮਨਜ਼ੂਰ ਹੋਣੇ ਚਾਹੀਦੇ, ਉਹ ਨਹੀਂ ਲੈਣੇ ਚਾਹੀਦੇ। ਕਿਉਂਕਿ ਵੇਖੋ ਜੀ, ਗੱਲ ਇਹ ਆ ਵੀ ਇੱਕ ਪਾਸੇ ਅਸੀਂ ਆਪਣਾ ਸੰਵਿਧਾਨ ਪੜ੍ਹਦੇ ਹਾਂ, ਆਪਣੀਆਂ ਕਾਨੂੰਨ ਦੀਆਂ ਧਾਰਾਵਾਂ ਪੜ੍ਹਦੇ ਹਾਂ, ਸਾਨੂੰ ਇੰਨੇ ਅਧਿਕਾਰ ਨੇ ਵੀ ਜੇ ਪੁਲਿਸ ਨੇ ਸਾਨੂੰ ਫੜਨਾ ਆ ਤੇ ਉਹ ਵਾਰੰਟ ਲੈ ਕੇ ਆਊਗੀ, ਸਾਨੂੰ ਇੰਨੇ ਘੰਟੇ ਤੋਂ ਬਾਅਦ ਉਹ ਬਿਠਾ ਨਹੀਂ ਸਕਦੀ, ਇਹ ਨਹੀਂ ਕਰ ਸਕਦੀ, ਉਹ ਨਹੀਂ ਕਰ ਸਕਦੀ। ਦੂਜੇ ਪਾਸੇ ਕਹਿੰਦੇ ਆ ਵੀ ਜੇ ਉਹ ਯੂਏਪੀਏ ਲਾਉਣਾ ਆ ਤੇ ਜਿੰਨਾ ਚਿਰ ਮਰਜ਼ੀ ਕਿਸੇ ਨੂੰ ਤੁਸੀਂ ਜੇਲ੍ਹ 'ਚ ਰੱਖੋ, ਉਹ ਸਾਲ ਭਰ ਉਹਨੂੰ ਕੋਈ ਸੁਣਵਾਈ ਕਿਉਂ ਨਹੀਂ ਵੀ? ਉਹ ਵੀ ਮਨੁੱਖ ਹੈ, ਉਹਦਾ ਵੀ ਅਧਿਕਾਰ ਹੈ, ਜਿਹੜਾ ਵੀ ਉੱਤੇ ਦੋਸ਼ ਹੈ। ਤੁਸੀਂ ਆਪਣੀਆਂ ਅਦਾਲਤਾਂ ਛੇਤੀ ਕਰੋ। ਤੁਸੀਂ ਜੇ ਜੇ ਦੇਸ਼ ਨੂੰ ਖਤਰਾ ਹੈ ਤੇ ਦੇਸ਼ ਸਪੈਸ਼ਲ ਅਦਾਲਤ ਲਾਵੇ, ਛੇਤੀ ਸੁਣਵਾਈ ਕਰੇ, ਜੋ ਉਹਦਾ ਕਰਨਾ ਕਰੋ। ਪਰ ਜਿਹੜਾ ਉਹਦਾ ਆਪਣੇ ਆਪ ਨੂੰ ਉਹਦਾ ਅਧਿਕਾਰ ਆ, ਆਪਣੇ ਆਪ ਨੂੰ ਜਿਹੜਾ ਡਿਫੈਂਡ ਕਰਨ ਦਾ ਉਹਦਾ ਅਧਿਕਾਰ ਆ, ਉਹਨੂੰ ਉਤੋਂ ਵਾਂਝਿਆਂ ਕਰਕੇ ਲੰਬਾ ਸਮਾਂ ਲੋਕਾਂ ਨੂੰ ਇਸ ਤਰ੍ਹਾਂ ਜੇਲ੍ਹਾਂ 'ਚ ਰੱਖਣਾ ਤੇ ਮਨੁੱਖੀ ਅਧਿਕਾਰਾਂ ਦੇ ਉੱਤੇ ਚੋਟ ਕਰਨੀ, ਇਹ ਜਿਹੇ ਫੈਸਲੇ ਵੀ ਸਾਨੂੰ ਨਾਮਨਜ਼ੂਰ ਕਰਨੇ ਚਾਹੀਦੇ। ਸੋ ਮੈਂ ਇੱਥੇ ਆਪਣੀ ਗੱਲ ਮੁਕਾ ਰਿਹਾ। ਦੋ ਹੀ ਮੈਂ ਗੱਲਾਂ ਤੁਹਾਡੇ ਨਾਲ ਕੀਤੀਆਂ, ਡੀਸੈਂਟਰਲਾਈਜੇਸ਼ਨ ਤੇ ਮਨੁੱਖੀ ਅਧਿਕਾਰਾਂ ਦੇ ਵਿਰੁੱਧ ਫੈਸਲੇ ਨਹੀਂ ਹੋਣੇ ਚਾਹੀਦੇ। ਸੋ ਇੰਨੀ ਗੱਲ ਨਾਲ ਮੈਂ ਆਪਣੀ ਗੱਲ ਖਤਮ ਕਰਦਾ। ਵਿਦਵਾਨਾਂ ਨੇ ਅੱਗੇ ਗੱਲਾਂ ਕਰਨੀਆਂ ਨੇ ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਰਿਕਾਰਡਿੰਗ ਦੇ ਵਿੱਚੋਂ ਸੁਣਾਂ ਕਿ ਸਾਰਿਆਂ ਨੇ ਕੀ ਕਿਹਾ। ਬਹੁਤ ਵਧੀਆ ਤੁਸੀਂ ਪੈਨਲ ਬਣਾਇਆ ਹੈ ਤੇ ਮੈਨੂੰ ਦੱਸਿਓ ਕੀ ਇਹਦੇ ਚੋਂ ਨਤੀਜਾ ਤੁਹਾਡਾ ਨਿਕਲਦਾ। ਬਹੁਤ ਬਹੁਤ ਧੰਨਵਾਦ।